ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਇਹ ਸਿੰਗਲ ਸਿੰਗਲ ਪੀਸ ਨੇ। ਆਪਾਂ ਸਾਰੇ ਜਿਹੜੇ ਸੇਲ ਦੇ ਉੱਪਰ ਲਾਏ ਨੇ, ਸਾਰੇ Discount ਰੇਟਾਂ ਉੱਪਰ ਲਾਏ ਨੇ। ਕਿਸੇ ਵਿੱਚ ਇੱਕ ਪੀਸ ਰਹਿ ਰਿਹਾ, ਕਿਸੇ 'ਚ ਦੋ ਪੀਸ ਰਹਿ ਰਿਹਾ। ਸਾਰੀ ਗਰਮੀਆਂ ਦੀ ਕਲੈਕਸ਼ਨ ਆ। ਜਿਹੜਾ ਵੀ ਪੀਸ ਤੁਹਾਨੂੰ ਯਾਨੀ ਕਿ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ Discount ਦੇ ਉੱਪਰ ਨੇ ਤੇ ਥੋੜੇ ਜਿਹੇ ਪੀਸ ਨੇ, 10 12 ਪੀਸ ਨੇ ਜਿਹੜੇ ਮੈਂ ਅੱਜ ਤੁਹਾਨੂੰ ਵੀਡੀਓ 'ਚ ਦਿਖਾਉਂਗੀ ਤੇ ਸਾਰੇ ਇਹ Discount ਦੇ ਉੱਪਰ ਲੱਗ ਚੁੱਕੇ ਨੇ। ਯਾਨੀ ਕਿ ਪੂਰੀ Discount ਦੀ ਵੀਡੀਓ ਆ। ਸਾਰੇ 1200, 1300, 1500 ਤੱਕ ਸੇਲ ਹੋਏ ਨੇ ਤੇ ਹੋਣ ਵਾਲੇ ਸੂਟ ਨੇ, ਪਰ ਇਹ ਸਾਰੇ ਇੱਕੋ ਹੀ ਰੇਟ 'ਚ ਲਾਤੀ। ਅੱਜ ਦੀ ਵੀਡੀਓ ਆ ਜਿਹੜੀ 1050 ਦੇ ਵਿੱਚ ਰਹੂਗੀ। ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ, ਜਿਹੜਾ ਮਰਜ਼ੀ ਤੁਹਾਨੂੰ ਪਸੰਦ ਆ, ਆਪਣਾ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਮੰਗਵਾ ਸਕਦੇ ਹੋ। ਪਰ ਇੰਨਾ ਕਾ ਵੀ ਇਹਨਾਂ 'ਚ ਕੋਈ ਹੋਰ ਕਲਰ ਨਹੀਂ ਮਿਲਣਾ, ਕੋਈ ਹੋਰ ਡਿਜ਼ਾਈਨ ਨਹੀਂ, ਸਾਰੇ ਸਿੰਗਲ ਸਿੰਗਲ ਪੀਸ ਆ, ਅਲੱਗ-ਅਲੱਗ ਸਟੱਫ ਆ। ਜਿਹੜਾ ਵੀ ਸਟੱਫ ਉਹ ਨਾਲ ਦੀ ਨਾਲ ਮੈਂ ਤੁਹਾਨੂੰ ਦੱਸੀ ਚੱਲੂੰਗੀ, ਜੋ ਵੀ ਸਟੱਫ ਦੇ ਉੱਪਰ ਜਿੱਦਾਂ ਦੇ ਨਾਲ ਦੁਪੱਟੇ ਲੱਗੇ ਹੋਏ ਨੇ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਇਹ ਪਿਓਰ ਦੁਪੱਟੇ ਦੇ ਨਾਲ ਆ, ਸ਼ੰਕਰ ਬ੍ਰਾਂਡ ਦਾ ਸੂਟ ਆ। ਇੱਕੋ ਹੀ ਪੀਸ ਇਹਦੇ ਵਿੱਚ ਆਪਣੇ ਕੋਲ ਅਵੇਲੇਬਲ ਆ, ਕੋਈ ਹੋਰ ਪੀਸ ਨਹੀਂ ਹੈਗਾ। ਬਾਕੀ ਸਾਰੀ ਵੀਡੀਓ ਮੈਂ ਤੁਹਾਨੂੰ ਦੱਸ ਹੀ ਚੁੱਕੀ ਆ ਕਿ 1050 ਦੇ ਉੱਪਰ ਰਹੂਗੀ। ਪਰ ਜਿਹੜਾ ਇਹ ਸਿੰਗਲ ਸੂਟ ਆ, ਇਹ ਸਿਰਫ 850 ਦਾ ਵਾ, ਪਿਓਰ ਦੁਪੱਟੇ ਦੇ ਨਾਲ ਆ। ਇਹਦੇ ਵਿੱਚ ਸਿੰਗਲ ਪੀਸ ਆ, ਕੋਈ ਹੋਰ ਕਲਰ ਨਹੀਂ, ਕੋਈ ਹੋਰ ਡਿਜ਼ਾਈਨਿੰਗ ਨਹੀਂ। ਮਸਟਰਡ ਸ਼ੇਡ ਦਾ ਸੂਟ ਆ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਪਿਓਰ ਕੈਮਰਿਕ ਕਾਟਨ ਦੇ ਉੱਪਰ ਆ ਇਹ ਬਣਿਆ ਹੋਇਆ। ਸਾਰੀ ਪ੍ਰਿੰਟਿੰਗ ਜਿਹੜੀ ਹੋਈ ਹੋਈ ਆ ਕੈਮਰਿਕ ਕਾਟਨ ਦੀ ਆ ਤੇ ਬਹੁਤ ਸੋਹਣਾ ਦੇਖੋ ਸਾਰੀ ਪ੍ਰਿੰਟਿੰਗ, ਸਾਰਾ ਆਲ ਓਵਰ ਪੂਰੀ 5 ਮੀਟਰ ਦੀ ਇਹਦੇ ਵਿੱਚ ਤੁਹਾਨੂੰ ਕੱਟ ਮਿਲੂਗੀ ਤੇ ਨਾਲ ਜਿਹੜਾ ਦੁਪੱਟਾ ਉਹ ਮਿਲੂਗਾ ਪਿਓਰ ਦਾ ਜੀ। ਆ ਲਓ, ਪਿਓਰ ਦਾ ਨਾਲ ਦੁਪੱਟਾ ਮਿਲੂਗਾ। ਬਹੁਤ ਸੋਹਣੀ ਕਲੈਕਸ਼ਨ ਆ। ਕੋਈ ਵੀ ਪੀਸ ਜਾਣੀ ਕਿ ਇਹ ਨਹੀਂ ਹੈਗਾ ਵੀ ਛੱਡਣ ਵਾਲਾ, ਰੁਕਣ ਵਾਲਾ। ਬਸ ਇੱਕ ਇੱਕ, ਕਈ ਵਾਰੀ ਕਈ ਕਈ ਸਿੱਟਾਂ ਦੇ ਵਿੱਚੋਂ ਇੱਕ ਇੱਕ ਦੋ ਦੋ ਪੀਸ ਆ ਜਿਹੜੇ ਰਹਿ ਜਾਂਦੇ ਨੇ, ਉਹਨਾਂ ਨੂੰ Discount ਦੇ ਉੱਪਰ ਆਪਾਂ ਲਾ ਦਿੱਤਾ ਵਾ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਨੇ। ਇਹ ਪੀਸ ਰਹੂਗਾ 850 ਦਾ। ਜਿਹੜੀ ਵੀ ਭੈਣ ਨੂੰ ਰਿਕੁਆਇਰ ਆ, ਆਪਣਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਲੈ ਸਕਦੇ ਹੋ। 5 ਮੀਟਰ ਦੀ ਕੱਟ ਆ ਤੇ ਜਿੰਨੀ ਵੀ ਕਲੈਕਸ਼ਨ ਆ ਸਾਰੀ ਗਰਮੀਆਂ ਦੇ ਉੱਪਰ ਆ, ਗਰਮੀਆਂ ਵਾਲੀ ਆ। ਲਓ, ਆਹ ਸੂਟ ਤੋਂ ਹਾਂ ਜਿੰਨਾ ਵੀ ਸਾਰੇ ਸੂਟਾਂ ਦਾ ਪ੍ਰਾਈਸ ਰਹੂਗਾ 1050, ਜਿਹੜਾ ਮਰਜ਼ੀ ਸੂਟ ਲੈ ਲਿਓ।
ਲੋ, ਗ੍ਰੀਨ ਕਲਰ ਦੇ ਉੱਪਰ ਆ ਚੈੱਕ ਵਾਲਾ, ਬਹੁਤ ਸੋਹਣੇ ਪ੍ਰਿੰਟ ਚੱਲਿਆ ਇਹ, ਬਹੁਤ ਵਧੀਆ, ਯਾਨੀ ਕਿ ਇੰਨੇ ਬ੍ਰਾਂਡ ਦੇ ਵਿੱਚ ਇਹ ਪ੍ਰਿੰਟਿੰਗ ਆ ਚੁੱਕੀ ਆ। ਪੂਰਾ ਵਧੀਆ ਸੌਫਟ ਵਾਲਾ ਸਾਰਾ ਸਟੱਫ ਆ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਸਿੰਗਲ ਪੀਸ ਹੀ ਅਵੇਲੇਬਲ ਆ। ਆ ਲਓ, ਇਹ ਵਿਦਆਊਟ ਦੁਪੱਟਾ ਵਾ, 1050। ਇਹਦੇ ਨਾਲ ਕੋਈ ਵੀ ਦੁਪੱਟਾ ਨਹੀਂ ਹੈਗਾ। ਬਾਟਮ ਤੇ ਵਰਕ ਹੋਇਆ ਹੋਇਆ, ਬਾਟਮ ਤੇ ਵਰਕ ਚੈੱਕ ਕਰ ਸਕਦੇ ਹੋ। ਪੂਰਾ ਇਸ ਟਾਈਮ ਦਾ ਟ੍ਰੈਂਡਿੰਗ ਡਿਜ਼ਾਈਨ ਆ, ਪ੍ਰਿੰਟਿੰਗ ਟ੍ਰੈਂਡਿੰਗ ਆ ਤੇ ਤੁਹਾਨੂੰ ਪਤਾ ਹੀ ਆ ਕਿ ਬਾਟਮ ਦੇ ਉੱਪਰ ਵਰਕ ਪੂਰਾ ਟ੍ਰੈਂਡਿੰਗ ਦੇ ਉੱਪਰ ਚੱਲ ਰਿਹਾ ਵਾ। ਇਹ ਨਹੀਂ ਹੈਗਾ ਕਿ ਸੀਜ਼ਨ ਆਫ ਹੋ ਗਿਆ ਤਾਂ ਆਪਾਂ ਸੇਲ ਲਾ ਰਹੇ ਆ, ਨਹੀਂ ਜੀ, ਇਸ ਟਾਈਮ ਦੇ ਹੀ ਇਹ ਟ੍ਰੈਂਡਿੰਗ ਪੀਸ ਨੇ। ਥੋੜੇ ਟਾਈਮ ਪਹਿਲਾਂ ਹੀ ਇਹਨਾਂ ਦੀਆਂ ਵੀਡੀਓਸ ਆ ਚੁੱਕੀਆਂ ਨੇ, ਉਹਨਾਂ ਵਿੱਚੋਂ ਹੀ ਇਹ ਜਿਹੜੇ ਸਿੰਗਲ ਸਿੰਗਲ ਪੀਸ ਰਹਿ ਰਹੇ ਨੇ, ਉਹਨਾਂ ਉੱਪਰ Discount ਆਪਾਂ ਲਾਇਆ ਵਾ। ਜਲਦੀ ਜਲਦੀ ਇਹ Discount ਦਾ ਫਾਇਦਾ ਲੈ ਸਕਦੇ ਹੋ। 1050 ਇਹਦਾ ਪ੍ਰਾਈਸ ਆ, ਜਿਹੜਾ ਮਰਜ਼ੀ ਪੀਸ ਲੈ ਲਓ। ਇਹ ਸਿੰਗਲ ਪੀਸ ਹੈ, ਇਹਦੇ ਵਿੱਚ ਕੋਈ ਕਲਰ ਨਹੀਂ। ਲਓ ਜੀ, ਸੇਮ ਡਿਜ਼ਾਈਨਿੰਗ ਜਿਵੇਂ ਇਹ ਕਾਟਨ ਦੇ ਉੱਪਰ ਆ, ਸੇਮ ਡਿਜ਼ਾਈਨਿੰਗ ਆ ਸ਼ਿਮਰ ਦੇ ਉੱਪਰ। ਇਹ ਥੋੜਾ ਜਿਹਾ ਪਾਰਟੀ ਵੀਅਰ ਸਟੱਫ ਹੁੰਦਾ, ਸ਼ਿਮਰ ਕਾਟਨ ਆ ਇਹ। ਲਓ ਜੀ, ਸ਼ਿਮਰ ਦਾ ਸਾਰਾ ਬੇਸ ਆ, ਪੂਰਾ ਸੌਫਟ ਵਾਲਾ ਬੇਸ ਲੱਗਿਆ ਹੋਇਆ, ਸ਼ਿਮਰ ਦਾ ਟੱਚ ਹੁੰਦਾ ਇਹਦੇ ਵਿੱਚ। ਡਿਜ਼ਾਈਨਿੰਗ ਸੇਮ ਆ, ਦੇਖੋ ਇਹਦੀ ਵੀ ਡਿਜ਼ਾਈਨਿੰਗ ਸੇਮ, ਚੈੱਕ ਵਾਲਾ ਪ੍ਰਿੰਟ ਆ, ਇਹ ਵੀ ਸਾਰਾ ਚੈੱਕ ਵਾਲਾ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣਾ ਲਵੈਂਡਰ ਕਲਰ ਦਾ। ਨਾਲ ਇਹਦੇ ਵੀ ਬਾਟਮ ਲਵੈਂਡਰ ਹੀ ਆ, ਸ਼ਿਮਰ ਦੀ ਹੋਈ ਬਾਟਮ ਲੱਗੀ ਹੋਈ ਆ ਨਾਲ ਇਹਦੇ। ਤੇ ਸਿੰਗਲ ਹੀ ਪੀਸ ਹੈ ਵੀ 1050 ਦੇ ਵਿੱਚ, ਫ੍ਰੀ ਕੋਰੀਅਰ ਆ, ਕੋਈ ਕੋਰੀਅਰ ਦੇ ਐਕਸਟਰਾ ਚਾਰਜੇਸ ਨਹੀਂ ਹੈਗੇ। ਜਿਹੜਾ ਮਰਜ਼ੀ ਸੂਟ ਵੀਡੀਓ ਦਾ ਚੱਕ ਲਓ, ਬਸ ਆਪਣੇ ਫਾਇਦੇ ਲੈ ਲਓ, ਜਿਹੜਾ ਵੀ ਮਰਜ਼ੀ ਤੁਹਾਨੂੰ ਪਸੰਦ ਆ ਰਿਹਾ ਵਾ। ਆ ਲਓ ਜੀ, ਇਹ ਹੈਗਾ ਵਾ ਗ੍ਰੇਸ ਕਾਟਨ ਦੇ ਉੱਪਰ, ਬੋਟਲ ਗ੍ਰੀਨ ਕਲਰ ਦਾ ਪੀਸ ਆ, ਉੱਪਰ ਪੱਟੀ ਬਣੀ ਹੋਈ ਆ, ਪੱਲੇ ਦੇ ਉੱਪਰ ਵਰਕ ਹੋਇਆ ਹੋਇਆ। ਇਹਦੇ ਨਾਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ। ਦੁਪੱਟੇ ਦੇ ਉੱਪਰ ਫੋਰ ਸਾਈਡ ਇਸ ਤਰ੍ਹਾਂ ਕੱਟ ਵਰਕ ਹੋਈ ਆ, ਨਾਲ ਇਸ ਤਰ੍ਹਾਂ ਵਰਕ ਹੋਇਆ ਸਾਰੇ ਦੁਪੱਟੇ ਦੇ ਉੱਪਰ। ਇਸ ਤਰ੍ਹਾਂ ਕਿਤੇ ਕਿਤੇ ਤੁਹਾਨੂੰ ਫਲਾਵਰ ਮਿਲੂਗਾ, ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ। ਇਹ ਬੋਟਲ ਗ੍ਰੀਨ ਕਲਰ ਦਾ ਪੀਸ ਆ। ਲਓ ਜੀ, ਇਹ ਵੀ ਗ੍ਰੇਸ ਕਾਟਨ ਦੇ ਉੱਪਰ ਹੀ ਆ, ਬਹੁਤ ਸੋਹਣਾ ਪੀਸ ਆ, ਬਹੁਤ ਵਧੀਆ ਸਟੱਫ ਆ, ਕਾਟਨ ਦਾ ਲੱਗਿਆ ਹੋਇਆ। ਇਹਦੇ ਨਾਲ ਪਲੇਨ ਬਾਟਮ ਮਿਲੂਗੀ, ਬਾਟਮ ਜਿਹੜੀ ਆ ਪਿਓਰ ਕਾਟਨ ਦੀ ਰਹੂਗੀ, ਪਲੇਨ ਬਾਟਮ ਆ। ਤੇ ਨਾਲ ਦੇਖੋ ਕਿੰਨਾ ਸੋਹਣਾ ਸੀਕੁਐਂਸ ਦਾ ਸਾਰਾ ਉੱਪਰ ਪ੍ਰਿੰਟਿੰਗ ਦੇ ਕੰਮ ਹੋਇਆ, ਬਹੁਤ ਸੋਹਣਾ। ਇਸ ਤਰ੍ਹਾਂ ਫਲਾਵਰ ਬਣਿਆ ਹੋਇਆ, ਪੀਚ ਪਿੰਕ ਕਲਰ ਦਾ ਸੂਟ ਆ ਇਹ, ਸਾਰੀ ਡਿਜੀਟਲ ਡਿਜ਼ਾਈਨਿੰਗ ਹੋਈ ਹੋਈ ਆ।
ਤੇ ਇਹਦੇ ਨਾਲ ਦੁਪੱਟਾ ਰਹੂਗਾ ਜੀ ਸੈਮੀ ਦਾ। ਸੈਮੀ ਦਾ ਸਾਰਾ ਡਿਜੀਟਲ ਦੁਪੱਟਾ ਇਹਦੇ ਨਾਲ ਲੱਗਿਆ ਹੋਇਆ। ਬਹੁਤ ਸੋਹਣੀ ਗ੍ਰੇਸ ਦੇ ਪੀਸ ਨੇ, ਬਹੁਤ ਵਧੀਆ ਕਾਟਨ ਦਾ ਸਟੱਫ ਆ। ਸਿਰਫ 1050 ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਜਿਹੜਾ ਮਰਜ਼ੀ ਸੂਟ ਤੁਸੀਂ ਅੱਜ ਦੀ ਵੀਡੀਓ ਦਾ ਚੱਕ ਸਕਦੇ ਹੋ। ਲਓ ਜੀ, ਪਿਓਰ ਕੈਮਰਿਕ ਕਾਟਨ ਦੇ ਉੱਪਰ ਆ, ਪਰਪਲ ਸ਼ੇਡ ਆ। ਇਸ ਤਰ੍ਹਾਂ ਟਾਈ ਪੱਟੀ ਆਊਗੀ, ਬਹੁਤ ਸੋਹਣਾ ਸਟੱਫ ਆ, ਪਿਓਰ ਕੈਮਰਿਕ ਕਾਟਨ ਆ, 100% ਕੈਮਰਿਕ ਕਾਟਨ, ਸੀਕੁਐਂਸ ਦਾ ਕੰਮ ਹੋਇਆ ਹੋਇਆ ਇਸ ਤਰ੍ਹਾਂ ਸਾਰੇ ਕਿਤੇ। ਨਾਲ ਬਾਟਮ ਆਊਗੀ ਇਹਦੇ ਪ੍ਰਿੰਟਡ, ਇਸ ਤਰ੍ਹਾਂ ਚੈੱਕ ਵਾਲੀ ਨਾਲ ਬਾਟਮ ਆਊਗੀ, ਨਾਲ ਪਿਓਰ ਦਾ ਆਊਗਾ ਸਾਰਾ ਡਿਜੀਟਲ ਦੁਪੱਟਾ। ਇਹਦੇ ਵਿੱਚ ਦੋ ਕਲਰ ਅਵੇਲੇਬਲ ਆ, ਜਿਹੜੀ ਵੀ ਭੈਣ ਨੂੰ ਜਿਹੜਾ ਵੀ ਕਲਰ ਚਾਹੀਦਾ ਹੋਇਆ ਲੈ ਸਕਦੇ ਹੋ। ਇਹ ਵੀ ਆਪਾਂ 1050 ਦੇ ਵਿੱਚ ਲਾਇਆ ਵਾ। ਇਹਦੇ ਵਿੱਚ ਸੈਕੰਡ ਕਲਰ ਹੈਗਾ ਮਸਟਰਡ ਸ਼ੇਡ, ਸੇਮ ਡਿਜ਼ਾਈਨਿੰਗ ਆ, ਇਹਦੀ ਵੀ ਪ੍ਰਿੰਟਡ ਬਾਟਮ ਆਊਗੀ, ਸੇਮ ਸ਼ਰਟ ਆ ਤੇ ਨਾਲ ਸੇਮ ਡਿਜੀਟਲ ਦੁਪੱਟਾ ਲੱਗਿਆ ਹੋਇਆ। ਤੇ ਤਿੰਨ ਪੀਸ ਤੁਹਾਨੂੰ ਮੈਂ ਦਿਖਾਉਂਗੀ ਜਾਰਜੱਟ ਦੇ। ਆ ਲਓ ਜੀ, ਜਾਰਜੱਟ ਦੇ ਉੱਪਰ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ। ਸਾਰਾ ਘੇਰੇ ਦੇ ਉੱਪਰ ਦੇਖੋ ਕਿੰਨਾ ਸੋਹਣਾ ਪੂਰਾ ਹੈਵੀ ਕੰਮ ਹੋਇਆ। ਮਾਊਸ ਜਿਹਾ, ਪਰਪਲ ਮਾਊਸ ਜਿਹਾ ਕਲਰ ਆ ਇਹ, ਬਹੁਤ ਸੋਹਣਾ। ਉੱਪਰ ਤੱਕ ਇਸ ਤਰ੍ਹਾਂ ਲਾਈਨਿੰਗ ਜਾਂਦੀਆਂ ਨੇ ਤੇ ਨਾਲ ਇਹਦੇ ਜਾਰਜੱਟ ਦਾ ਹੀ ਦੁਪੱਟਾ ਲੱਗਿਆ, ਫੋਰ ਸਾਈਡ ਕੱਟ ਵਰਕ ਦੇ ਨਾਲ ਪੂਰੇ ਖੁੱਲੇ ਡੁੱਲੇ ਨਾਲ ਦੁਪੱਟੇ ਨੇ ਤੇ ਸਾਰੇ ਕਿਤੇ ਇਸ ਤਰ੍ਹਾਂ ਵਰਕ ਹੋਇਆ ਹੋਇਆ ਦੁਪੱਟੇ ਦੇ ਉੱਪਰ ਵੀ। ਇਹਦੇ ਵਿੱਚ ਵੀ ਦੋ ਕਲਰ ਤੁਹਾਨੂੰ ਮਿਲ ਜਾਣਗੇ। ਇੱਕ ਮਿਲ ਜੂਗਾ ਜੀ ਵਧੀਆ ਵਾਲੀ ਜਾਰਜੱਟ ਆ, ਜਿਹੜੀ ਬਿਲਕੁਲ ਹੀ ਇਹ ਇੱਕ ਤਾਂ ਹੁੰਦੀ ਹੈ ਦਾਣੇਦਾਰ ਜਿਹੜੀ ਕਿ ਆਮ ਹੀ ਮਿਲੀ ਜਾਂਦੀ ਹੈ ਜੀ, ਇਹ ਥੋੜਾ ਜਿਹਾ ਵਿਸਕੋਸ ਦੇ ਵਿੱਚ ਚਲਿਆ ਜਾਂਦਾ ਕੱਪੜਾ, ਵਧੀਆ ਸੌਫਟ ਵਾਲਾ ਜਿਹੜਾ ਚੁੱਭਦਾ ਨਹੀਂ ਹੈਗਾ ਤੇ ਗਰਮੀਆਂ ਦੇ ਵਿੱਚ ਵੀ ਇਹਨੂੰ ਤੁਸੀਂ ਵੀਅਰ ਕਰ ਸਕਦੇ ਹੋ ਜਿਵੇਂ ਮਰਜ਼ੀ। ਆ ਹੈਗਾ ਇਹਦਾ ਸੈਕੰਡ ਕਲਰ। ਵਰਕ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ ਵਰਕ ਹੋਇਆ ਸੂਟਾਂ ਦੇ ਉੱਪਰ। ਦੋ ਹੀ ਪੀਸ ਇਹਦੇ ਵਿੱਚ ਅਵੇਲੇਬਲ ਨੇ। ਜਿਹੜੀ ਵੀ ਭੈਣ ਨੂੰ ਰਿਕੁਆਇਰ ਹੋਏ ਜਲਦੀ ਜਲਦੀ ਬਸ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ ਤਾਂ ਕਿ ਤੁਹਾਨੂੰ ਮਿਲ ਜਾਣ। ਜਿਨ੍ਹਾਂ ਦੇ ਪਹਿਲਾਂ ਸਕਰੀਨਸ਼ਾਟ ਆਉਣਗੇ ਬਸ ਉਹਨਾਂ ਨੂੰ ਇਹ ਸੂਟ ਮਿਲ ਜਾਣਗੇ, ਕਿਉਂਕਿ ਗਿਣਤੀ ਦੇ ਸਾਰੇ 10 ਕੁ ਸੂਟ ਹੀ ਨੇ ਇਹ ਸਾਰੇ ਜਿਹੜੇ ਆਪਾਂ Discount ਦੇ ਉੱਪਰ ਲਾਏ ਨੇ।
ਲਓ ਜੀ, ਇਹ ਹੈਗਾ ਸਾਰਾ ਪੱਲਾ ਵਰਕ। ਪੱਲੇ ਦੇ ਉੱਪਰ ਦੇਖੋ ਕਿੰਨਾ ਸੋਹਣਾ ਕੰਮ ਹੋਇਆ ਫਲਾਵਰਿੰਗ ਦਾ। ਬਹੁਤ ਸੋਹਣਾ ਪਿੰਕ ਜਿਹਾ ਸ਼ੇਡ ਆ, ਪਿੰਕ ਗਾਜਰੀ ਜਿਹਾ ਸ਼ੇਡ ਆ ਇਹ, ਬਹੁਤ ਸੋਹਣਾ ਪ੍ਰੋਪਰ ਕਲਰ ਆ ਰਿਹਾ ਵਾ ਕੈਮਰੇ ਦੇ ਵਿੱਚ। ਤੇ ਇੱਕ ਫਲਾਵਰ ਇਹਦਾ ਆਊਗਾ ਮਤਲਬ ਕਿ ਗਲੇ ਦੇ ਉੱਪਰ ਆ, ਗਲੇ ਦੇ ਉੱਪਰ ਇਸ ਤਰ੍ਹਾਂ ਡਿਜ਼ਾਈਨਿੰਗ ਹੋਈ ਆ, ਨਾਲ ਸਾਈਡ ਤੇ ਇੱਕ ਫਲਾਵਰ ਆਊਗਾ। ਇਹਦੀਆਂ ਬਾਹਾਂ ਦੇ ਉੱਤੇ ਵੀ ਤੁਹਾਨੂੰ ਫਲਾਵਰ ਮਿਲੂਗਾ, ਚਾਹੇ ਤੁਸੀਂ ਬਾਟਮ ਤੇ ਲੈ ਆਓ, ਚਾਹੇ ਤੁਸੀਂ ਬਾਹਾਂ ਤੇ ਲੈ ਆਓ, ਜਿਵੇਂ ਮਰਜ਼ੀ ਕਰ ਸਕਦੇ ਹੋ। ਇਹਦੇ ਨਾਲ ਵੀ ਸੇਮ ਜਾਰਜਟ ਦਾ ਹੀ ਦੁਪੱਟਾ ਆਊਗਾ, ਫੋਰ ਸਾਈਡ ਕੱਟ ਵਰਕ ਦੇ ਨਾਲ। ਇਸ ਤਰ੍ਹਾਂ ਦੁਪੱਟੇ ਦੇ ਵਿੱਚ ਵਿੱਚ ਕਿਤੇ ਕਿਤੇ ਫਲਾਵਰ ਬਣੇ ਹੋਏ ਨੇ। ਬਹੁਤ ਸੋਹਣੇ ਨਾਲ ਦੁਪੱਟੇ ਲੱਗੇ ਆ, ਪਿਓਰ ਜਾਰਜਟ ਦੇ ਦੁਪੱਟੇ ਨੇ ਨਾਲ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਛੋਟੀ ਜੀ ਵੀਡੀਓ, ਕਿਉਂਕਿ ਇਹ Discount ਤੇ ਲੱਗੀ ਆ ਤੇ ਸੇਲ ਦੇ ਉੱਪਰ ਆਪਾਂ ਇਹ ਸੂਟ ਲਾਏ ਨੇ। ਬਸ ਜਲਦੀ ਜਲਦੀ ਇਹਨਾਂ ਦਾ ਫਾਇਦਾ ਲੈ ਸਕਦੇ ਹੋ, ਜਲਦੀ ਜਲਦੀ ਸਕਰੀਨਸ਼ਾਟ ਦੇ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨ ਤੇ ਮੇਰਾ WhatsApp ਦਾ ਨੰਬਰ ਚੱਲ ਰਿਹਾ, ਜਿਹਦੇ ਉੱਪਰ ਜਾ ਕੇ ਤੁਸੀਂ ਸਕਰੀਨਸ਼ਾਟ ਭੇਜਣਾ ਵਾ। ਤੇ ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਤੇ ਪਲੀਜ਼ ਜਿਹੜੀਆਂ ਵੀ ਭੈਣਾਂ ਸ਼ਾਪ ਤੇ ਵਿਜ਼ਿਟ ਕਰਦੀਆਂ ਨੇ ਜਾਂ ਕਰਨਾ ਚਾਹੁੰਦੀਆਂ ਨੇ, ਵੈਸੇ ਤਾਂ ਗਰਮੀ ਇੰਨੀ ਜ਼ਿਆਦਾ ਪੈ ਰਹੀ ਆ ਕਿ ਤੁਸੀਂ ਘਰ ਬੈਠੇ ਹੀ ਇਹੀ ਹੁੰਦਾ ਕਿ ਕਿਉਂਕਿ ਫਿਕਸ ਹੀ ਪ੍ਰਾਈਸ ਹੁੰਦੇ ਆ ਇੱਥੇ। ਹਾਂਜੀ, ਆਏ ਆ ਤੁਸੀਂ ਆਉਂਦੇ ਹੋ ਤਾਂ ਤੁਹਾਡਾ ਜਿਹੜੇ ਅਸੀਂ ਕੋਰੀਅਰ ਚਾਰਜਿਸ ਆ ਉਹ ਅਸੀਂ ਤੁਹਾਨੂੰ ਛੱਡ ਦਿੰਨੇ ਆ, ਤੁਹਾਡਾ ਮਾਣ ਤਾਣ ਅਸੀਂ ਜ਼ਰੂਰ ਕਰਦੇ ਆ। ਪਰ ਇਹ ਨਹੀਂ ਹੈਗਾ ਕਿ ਜੇ ਤੁਸੀਂ ਸ਼ਾਪ ਤੇ ਆ ਕੇ ਲੈਂਦੇ ਹੋ ਤਾਂ ਪਤਾ ਨਹੀਂ ਕਿੰਨੇ ਦਾ ਮਿਲੂਗਾ ਤੇ ਸਾਨੂੰ ਆਨਲਾਈਨ ਕਿੰਨੇ ਦਾ ਮਿਲਦਾ ਵਾ। ਸੇਮ ਪ੍ਰਾਈਸ ਹੀ ਤੁਹਾਨੂੰ ਸ਼ਾਪ ਤੇ ਮਿਲਦੇ ਆ, ਬਸ ਇੱਕ ਕੋਰੀਅਰ ਦਾ ਖਰਚਾ ਜ਼ਰੂਰ ਪੈ ਜਾਂਦਾ। ਪਰ ਇੰਨੀ ਕੁ ਗੱਲ ਜ਼ਰੂਰ ਆ ਭੈਣੋ ਵੀ ਪਲੀਜ਼ ਜਦੋਂ ਤੁਸੀਂ ਆਉਂਦੇ ਹੋ ਤਾਂ ਪਲੀਜ਼ ਰਿਕੁਐਸਟ ਹੀ ਆ ਕਿ ਪਹਿਲਾਂ ਇੱਕ ਦਿਨ ਪਹਿਲਾਂ ਜ਼ਰੂਰ ਦੱਸ ਦਿਆ ਕਰੋ ਕਿ ਹਾਂਜੀ ਅਸੀਂ ਵਿਜ਼ਿਟ ਕਰਨਾ ਸ਼ਾਪ ਤੇ, ਤਾਂ ਕਿ ਦੂਸਰੀ ਦਿਨ ਦੀ ਜਿਹੜੀ ਸਾਡੀ ਰੂਟੀਨ ਹੁੰਦੀ ਆ ਅਸੀਂ ਉਸ ਹਿਸਾਬ ਦੇ ਨਾਲ ਆਪਣੀ ਰੂਟੀਨ ਨੂੰ ਮੈਨੇਜ ਕਰ ਸਕੀਏ ਤੇ ਤੁਹਾਡੇ ਨਾਲ ਡੀਲ ਕਰ ਸਕੀਏ। ਇਹ ਮੇਰੀ ਰਿਕੁਐਸਟ ਹੀ ਆ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਦੱਸਿਓ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।